ਕੁਲਦੀਪ ਕੁਮਾਰ ਜਿਹੜੇ ਕਿ ਆਪ ਪਾਰਟੀ ਦੇ ਮੇਅਰਲ ਕੈਂਡੀਡੇਟ ਸੀ, ਉਹਨਾਂ ਨੇ ਕੱਲ ਜਦੋਂ ਇਲੈਕਸ਼ਨ ਦੇ ਵਿੱਚ ਗੜਬੜੀ ਕੀਤੀ ਗਈ ਤੇ ਬੈਲਟ ਪੇਪਰਸ ਦੇ ਉੱਤੇ ਪ੍ਰੀਜ਼ਿਊਮੇਬਲੀ ਪ੍ਰੀਜ਼ਾਈਡਿੰਗ ਅਫਸਰ ਨੇ ਆਪ ਮਾਰਕਿੰਗ ਕਰਕੇ ਉਹਨਾਂ ਨੂੰ ਰਿਜੈਕਟ ਕੀਤਾ ਤੇ ਇੱਕ ਪਟੀਸ਼ਨ ਫਾਈਲ ਕੀਤੀ, ਜਿਹੜੀ ਕਿ ਕੱਲ ਕੋਰਟ ਵਿੱਚ ਮੈਂਸ਼ਨ ਕੀਤੀ ਗਈ ਤੇ ਕੋਰਟ ਨੇ ਉਸ ਪਟੀਸ਼ਨ ਨੂੰ ਅੱਜ ਹੀਅਰਿੰਗ ਦੇ ਉੱਤੇ ਲਗਾਇਆ ਸੀ। ਸਾਡਾ ਉਹਦੇ ਵਿੱਚ ਜਿਹੜਾ ਪ੍ਰੇਅਰ ਦਾ ਐਮਬਿਟ ਹੈ, ਉਹ ਬੇਸਿਕਲੀ ਇਹ ਹੈ ਕਿ ਜਿਹੜੀ ਇਹ ਇਲੀਗਲ, ਫਰਾਡੂਲੈਂਟ ਤੇ ਫੋਰਜਰੀ ਦੇ ਬੇਸ ਦੇ ਉੱਤੇ ਇਲੈਕਸ਼ਨ ਹੈ, ਇਹਨੂੰ ਸੈਟ ਅਸਾਈਡ ਕੀਤਾ ਜਾਏ। ਇਸ ਇਲੈਕਸ਼ਨ ਨੂੰ ਫੇਅਰ ਐਂਡ ਫ੍ਰੀ ਮੈਨਰ ਦੇ ਵਿੱਚ under a retired High Court judge ਜਾਂ ਕਿਸੇ ਕੋਰਟ ਆਬਜ਼ਰਵਰ ਦੇ ਥੱਲੇ ਦੁਬਾਰਾ ਕੰਡਕਟ ਕੀਤਾ ਜਾਏ। ਜਿਹੜਾ ਇਲੈਕਟਿਡ ਮੇਅਰ ਹੈ, ਉਹਨੂੰ ਆਪਣੀਆਂ ਡਿਊਟੀਆਂ ਕਰਨ ਤੋਂ ਰੋਕਿਆ ਜਾਏ ਤੇ ਇੱਕ ਐਸਆਈਟੀ ਕਨਸਟੀਟਿਊਟ ਕੀਤੀ ਜਾਏ, ਜਿਹੜੀ ਕਿ ਇਸ ਫਰਾਡ ਤੇ ਫੋਰਜਰੀ ਨੂੰ ਕ੍ਰਿਮੀਨਲ ਕੇਸ ਦੇ ਲਈ ਵੀ ਐਗਜ਼ਾਮਿਨ ਕਰੇ ਤੇ ਪਰਚਾ ਦਰਜ ਕਰੇ। ਤੇ ਅਸੀਂ ਇਹ ਵੀ ਕਿਹਾ ਹੈ ਕਿ ਇਨ ਦਾ ਮੀਨਵਾਈਲ ਇਹ ਜਿਹੜਾ ਸਾਰਾ ਰਿਕਾਰਡ ਹੈ, ਇਹਨੂੰ ਸੀਜ਼ ਕਰਕੇ ਕੋਰਟ ਦੀ ਕਸਟਡੀ 'ਚ ਰੱਖਿਆ ਜਾਏ। ਤਾਂ ਕੋਰਟ ਨੇ ਉਹਨਾਂ ਨੂੰ ਨੋਟਿਸ ਤੇ ਦਿੱਤਾ ਹੈ, ਮਿਸਟਰ ਅਨਿਲ ਮਸੀਹ ਤੇ ਜਿਹੜੇ ਇਲੈਕਟਿਡ ਕਾਉਂਸਲਰ ਨੇ ਮਨੋਜ ਕੁਮਾਰ, ਉਹਨਾਂ ਨੂੰ ਵੀ ਨੋਟਿਸ ਕੀਤਾ ਹੈ ਤੇ ਸ਼ਾਰਟ ਡੇਟ ਦੇ ਕੇ 3 ਹਫ਼ਤੇ ਦੇ ਟਾਈਮ ਦੇ ਵਿੱਚ ਉਹਨਾਂ ਨੂੰ ਆਪਣਾ ਰਿਪਲਾਈ ਫਾਈਲ ਕਰਨ ਦੇ ਵਿੱਚ ਦਿੱਤਾ ਹੈ। ਤੇ ਜਿਹੜੀ ਅਸੀਂ ਵੀਡੀਓਗ੍ਰਾਫੀ ਪਲੇਸ ਔਨ ਰਿਕਾਰਡ ਕੀਤੀ ਹੈ, ਪਲੱਸ ਦਾ ਰਿਕਾਰਡ, ਉਹ ਨੈਕਸਟ ਡੇਟ ਦੇ ਉੱਤੇ ਐਗਜ਼ਾਮਿਨ ਕੀਤੀ ਜਾਏਗੀ।
226 ਦਾ ਜ਼ਿਕਰ ਬਾਰ-ਬਾਰ ਆ ਰਿਹਾ ਸੀ ਗੁਰਵਿੰਦਰ ਜੀ, ਤੁਸੀਂ ਕਿਹਾ ਕਿ ਕੋਰਟ ਨੂੰ ਤਾਂ ਇੰਟਰਵੀਨ ਕਰਨਾ ਪੈਣਾ, ਜਿੱਦਾਂ ਦੇ ਹਾਲਾਤ ਨੇ, ਵੀਡੀਓ ਦੀ ਗੱਲ ਕੀਤੀ ਜਾ ਰਹੀ ਹੈ ਕਿ ਜਿੱਦਾਂ ਸਰੇਆਮ ਦਿਖ ਰਿਹਾ, ਐਲੀਗੇਸ਼ਨ ਤੁਹਾਡੇ ਵੱਲੋਂ ਲਾਏ ਗਏ।
ਦੂਸਰੀ ਸਾਈਡ ਦਾ ਇਹ ਕਹਿਣਾ ਸੀ ਕਿ ਵੀ ਰਿਟ ਪਟੀਸ਼ਨ ਮੇਨਟੇਨੇਬਲ ਹੈ ਕਿ ਨਹੀਂ, ਇਹਦੇ ਉੱਤੇ ਕੋਈ ਤਵੱਜੋ ਦੇਣੀ ਚਾਹੀਦੀ ਹੈ। ਲੇਕਿਨ ਅਸੀਂ ਕੋਰਟ ਨੂੰ ਦੱਸਿਆ ਹੈ ਕਿ ਵੀ ਕਿਉਂਕਿ ਇਹ ਰਿਟ ਪਟੀਸ਼ਨ ਜਿਹੜੀ ਹੈ, ਇਹ ਮਿਊਨਿਸਪਲ ਕਾਰਪੋਰੇਸ਼ਨ ਦੇ ਆਫਿਸ ਬੇਅਰਰਸ ਨੂੰ ਪਰਟੇਨ ਕਰਦੀ ਹੈ। ਇਹਦੇ ਵਿੱਚ ਕੋਈ ਇਲੈਕਸ਼ਨ ਪਟੀਸ਼ਨ ਪ੍ਰੋਵਾਈਡਡ ਨਹੀਂ ਹੈ, ਨਾ ਐਕਟ ਵਿੱਚ, ਨਾ ਰੈਗੂਲੇਸ਼ਨਸ ਵਿੱਚ, ਨਾ ਰੂਲਸ ਵਿੱਚ। ਇਹਦੇ ਵਿੱਚ ਸਿਰਫ ਰਿਟ ਪਟੀਸ਼ਨ ਅੰਡਰ 226 ਹੀ ਰੈਮੇਡੀ ਹੈ ਤੇ ਅਸੀਂ ਕਰੈਕਟ ਰੈਮੇਡੀ ਲੈ ਕੇ ਕੋਰਟ ਵਿੱਚ ਆਏ ਹਾਂ।
ਸਰ, ਪੂਰੇ ਦਾ ਪੂਰਾ ਡਾਟਾ ਸੀਜ਼ ਕਰਨ ਦੇ ਲਈ ਕਿਹਾ ਗਿਆ, ਉਸ ਨੂੰ ਲੈ ਕੇ ਕੋਰਟ ਨੇ ਕੁਝ
ਉਹਦੇ ਵਿੱਚ ਕੋਰਟ ਨੇ ਕਿਹਾ ਹੈ ਕਿ ਆਲਰੇਡੀ ਇਹ ਰਿਕਾਰਡ ਸੀਜ਼ ਕੀਤਾ ਜਾ ਚੁੱਕਾ ਹੈ ਤੇ ਗਵਰਨਮੈਂਟ ਸਟਰੋਂਗ ਰੂਮ ਦੇ ਵਿੱਚ ਇਹ ਰਿਕਾਰਡ ਪਿਆ ਹੈ, ਤਾਂ ਇਸ ਕਰਕੇ ਨੈਕਸਟ ਡੇਟ ਦੇ ਉੱਤੇ ਇਹਨਾਂ ਨੂੰ ਬੁਲਾਣਾ ਹੈ ਕਿ ਨਹੀਂ ਬੁਲਾਣਾ, ਉਸ ਰਿਕਾਰਡ ਨੂੰ ਸਮਨ ਕਰਨਾ ਹੈ, ਉਹ ਐਗਜ਼ਾਮਿਨ ਕੀਤਾ ਜਾਏਗਾ।
ਵੀਡੀਓਗ੍ਰਾਫੀ ਨੂੰ ਵੀ ਪ੍ਰੋਪਰ ਤਰੀਕੇ ਨਾਲ ਸੀਜ਼ ਰੱਖਿਆ
ਜਿਹੜੀ ਵੀਡੀਓਗ੍ਰਾਫੀ ਹੈ, ਉਹ ਕੋਰਟ ਦੀ ਡਾਇਰੈਕਸ਼ਨ ਦੇ ਥੱਲੇ ਇਹਨਾਂ ਨੇ ਆਪ ਅੰਡਰਟੇਕਿੰਗ ਦੇ ਕੇ ਕੀਤੀ ਹੈ ਤੇ ਉਸ ਵੀਡੀਓਗ੍ਰਾਫੀ ਨੂੰ ਲਾਈਵ ਟੈਲੀਕਾਸਟ ਵੀ ਕੀਤਾ ਗਿਆ ਹੈ ਟੀਵੀ ਦੇ ਵਿੱਚ, ਜਿਹਦੇ ਵਿੱਚ ਕਿ ਇਹ ਪ੍ਰਤੱਖ ਹੈ ਕਿ ਵੀ ਉਹਦੇ ਵਿੱਚ ਫੋਰਜਰੀ ਕੀਤੀ ਗਈ।
जी, जो पिटीशन दाखिल की है पुलिस ने, आप बता दीजिए पहले।
मैं एक बार
चंडीगढ़ प्रशासन को नोटिस कहा है, 3 हफ्ते में जवाब देने के लिए कहा है।
देखिए, कांग्रेस और आम आदमी पार्टी अलायंस के द्वारा फाइल की गई ये चौथी पिटीशन हाई कोर्ट में थी। आज जो पिटीशन फाइल की गई, वो कल के चुनावों पर आधारित थी। बहुत जद्दोजहद आम आदमी पार्टी और कांग्रेस के वकीलों को कोर्ट में करनी पड़ी, लेकिन कोई भी इंटरिम रिलीफ देने से कोर्ट ने बिल्कुल मना कर दिया। Issue with regard to maintainability of petition is still pending. 3 हफ्ते का हमें टाइम दिया गया है पिटीशन का रिस्पॉन्स फाइल करने के लिए, जो हम टाइम पे फाइल कर देंगे।
आर्गुमेंट ये था कि बैलेट पेपर को टेम्पर किया गया, अनिल मसीह को क्योंकि पार्टी बनाया गया है, डीसी पार्टी है, प्रशासन पार्टी है, तमाम एलिगेशन थे। 226 का जिक्र है बार बार इस petition में।
देखिए, हारने के बाद कुछ ना कुछ एलिगेशंस उन्होंने लगाने थे, जो उन्होंने लगाए, उसका जवाब हम अपने जवाब में, रिप्लाई में देंगे। जहां तक 226 की बात है, डिस्प्यूटेड क्वेश्चंस ऑफ फैक्ट हैं, because Chandigarh Municipal Corporation Act के अंदर कोई इलेक्शन पिटीशन का प्रावधान नहीं है मेयर, डिप्टी मेयर और सीनियर डिप्टी मेयर के चुनावों को लेकर।
इसलिए 226 फाइल की जा सकती है। लेकिन जहां पर डिस्प्यूटेड क्वेश्चंस ऑफ फैक्ट हैं, टैंपरिंग हुई, बैलेट पेपर दिए, नहीं दिए, वहां पर 226 is not the remedy, civil suit is the remedy। ये हमने ऑब्जेक्शन लिया है, जो हम अपने रिप्लाई में भी लेंगे।
सब एक वीडियो सर्कुलेट हो रहा है जिसमें
प्रिजाइडिंग ऑफिसर को जिसका इन्होंने बेस बनाया कोर्ट में, ये टैंपर किया उन्होंने।
देखिए, टेम्पर किया ये तो आप कह रहे हैं ना, अब हुआ क्या नहीं हुआ वो कोर्ट बताएगा, जब हम उस वीडियो को कोर्ट में प्लेस ऑन रिकॉर्ड करेंगे। और दूसरा, इन चीजों का जवाब जो देना है वो प्रिसाइडिंग अथॉरिटी ने देना है, प्रिसाइडिंग ऑफिसर अनिल मसीह ने देना है, एडमिनिस्ट्रेशन ने नहीं देना।